ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ। ਤੇ ਆਪਾਂ ਨਾ Jagraon Mandi ਤੇ ਆ ਗਏ ਆ, ਤੇ Jagraon Mandi ਪਿਛਲੇ ਸਾਲ ਨਾਲੋਂ ਕਿਤੇ ਜ਼ਿਆਦਾ ਭਰੀ ਹੋਈ ਦਿਖ ਰਹੀ ਆ। ਘੋੜੇ ਤਾਂ ਹਲੇ ਜਿਹੜੇ ਵੱਡੇ ਆ ਉਹ ਆ ਰਹੇ ਆ, ਪਰ ਜਿਹੜੀਆਂ ਘੋੜੀਆਂ ਜਾਂ ਫਿਰ ਸੇਲ ਪਰਚੇਜ਼ ਲਈ ਆ ਰਹੇ ਆ, ਜਿਹੜਾ ਘੋੜੀਆਂ ਬਛੇਰੀਆਂ ਜਾਂ ਬਛੇਰੇ ਘੋੜੇ, ਉਹ ਜ਼ਿਆਦਾ ਆ ਇਸ ਵਾਰ। ਬਹੁਤ ਸੋਹਣੀ ਮੰਡੀ ਆ ਤੇ ਬਾਈ ਹੁਣਾਂ ਕੋਲ ਆਪਾਂ ਪਹੁੰਚੇ ਸੀ। ਆਜੋ ਪਹਿਲਾਂ ਇਹਨਾਂ ਨਾਲ ਗੱਲਬਾਤ ਕਰ ਲਈਏ ਤੇ ਇਹਨਾਂ ਦੀਆਂ ਘੋੜੀਆਂ ਤੁਹਾਨੂੰ ਦਿਖਾਉਣਾ। ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਹੋਰ ਭਾਈ ਕੈਮਰੇ ਵਾਲਿਆ ਮੁੰਡਿਆ ਤਕੜਾ ਕਾਦਾ ਏ ਪੁੱਤ?
ਬਹੁਤ ਵਧੀਆ ਜੀ। ਬਸ ਸਾਨੂੰ ਹੋ ਗਿਆ ਘੰਟਾ ਕੁ ਦਾ ਤਾਂ ਆਇਆਂ ਨੂੰ ਜੀ।
ਠੀਕ ਆ। ਹੋਰ ਸਾਹਿਬ ਬਾਈ ਖੜਾ ਆਪਣਾ, ਕਿਵੇਂ ਆ ਬਾਈ ਸਾਹਿਬ?
ਠੀਕ ਹੈਲੋ ਜੀ,
ਹੋਰ ਪਰਿਵਾਰ ਠੀਕ ਆ? ਹੋਰ ਜੀ ਵੀਰਾ ਜੀ ਪਰਿਵਾਰ ਠੀਕ ਆ?
ਬਹੁਤ ਵਧੀਆ, ਤੁਸੀਂ ਸੁਣਾਓ ਕਿੱਦਾਂ? ਬਹੁਤ ਵਧੀਆ ਜੀ।
ਪ੍ਰਸਾਦਾ ਪਾਣੀ ਛਕ ਲਿਆ?
ਛਕ ਲਿਆ ਜੀ, ਛਕ ਲਿਆ, ਧੰਨਵਾਦ ਬਹੁਤ ਬਹੁਤ।
ਚਲੋ ਧੰਨਵਾਦ ਵੀਰੇ, ਬਸ ਠੀਕ ਆ ਵਧੀਆ ਵੀਰੇ।
ਕਿਵੇਂ ਚੱਲਦੀ ਮੰਡੀ? ਕੁਛ ਵੇਚਿਆ?
ਹਲੇ ਤਾਂ ਨਹੀਂ ਵੀਰੇ, ਪਰਸੋਂ ਆਏ ਦੀ ਵੀਰੇ।
ਕੱਲ ਆਏ ਸੀ ਕਿ ਪਰਸੋਂ?
ਹਾਂ ਵੀਰੇ,
ਪਰਸੋਂ ਆ ਗਿਆ, ਠੀਕ ਆ। ਕਿੱਦਾਂ ਇਸ ਵਾਰ ਮੰਡੀ ਕਿੱਦਾਂ ਲੱਗੀ ਆ?
ਬਹੁਤ ਚੰਗੀ ਆ ਵੀਰੇ।
ਅੱਗੇ ਨਾਲੋਂ ਖਰੀ ਆ?
ਹਾਂ ਵੀਰੇ ਖਰੀ ਆ, ਜਾਨਵਰ ਬਾਹਲੇ ਸੋਹਣੇ ਆ ਗਏ ਵੀਰੇ।
ਜਾਨਵਰ ਇਸ ਵਾਰ ਜ਼ਿਆਦਾ ਨਹੀਂ ਵਧੀਆ ਆ?
ਹਾਂ ਬਹੁਤ ਚੰਗੇ ਆ ਗਏ ਵੀਰੇ। ਹਾਂ
ਸਹੀ ਆ, ਸਹੀ ਆ। ਤੇ ਆਪਣੀਆਂ ਕਿੱਧਰ ਆਈ ਘੋੜੀਆਂ ਖੜੀਆਂ?
ਆਹ ਦੇਖੋ ਨੀ ਇੱਕ ਆ ਬੱਚਾ ਖੜਾ ਬਾਈ।
ਕਾਲੇ ਰੰਗ ਦਾ ਨਾ, ਇੱਕ ਇਹਦਾ ਦਾਨੇ ਦਾ।
ਹਾਂ ਵੀਰੇ, ਦਾਨੇ ਦਾ, ਦਾਨੇ ਦਾ ਬਾਈ, ਬਾਬੇ ਭੋਲੂ ਕੋਲ ਦੀ ਘੋੜਾ ਜਿਹੜਾ, ਹਾਂਜੀ ਉਹਦਾ ਬੱਚਾ ਹੈ ਬਾਈ।
ਅੱਛਾ, ਹਾਂਜੀ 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 ਹਾਂਜੀ, ਓਕੇ, ਠੀਕ ਆ,
ਮੱਥੇ ਪਟਾ ਜੈ ਮੋਹ ਮੂਹਰੋਂ,
ਸਹੀ ਆ, ਸਹੀ ਆ। ਕਿੰਨੀ?
ਦੋ ਪੈਰ ਮੂਹਰਲੇ ਚਿੱਟੇ ਨੇ।
ਦੋ ਹੀ ਪਰ ਚੱਟੇ ਆ।
ਹਾਂਜੀ ਇਹਦੀ ਛੇ ਸਾਲ ਆ ਵੀਰੇ।
ਮੁੱਲ ਕੀ ਉਮਰ ਹੋ ਗਈ ਇਹਦੀ? ਅੱਛਾ, ਸਹੀ ਆ, ਠੀਕ ਆ।
ਹਾਂਜੀ
ਤੇ ਇੱਧਰ ਇਹ ਘੋੜੀਆਂ ਨਾ, ਨੁਕਰੀ ਨੁਕਰੀ ਘੋੜੀ ਬਾਹਲੀ ਖਰੀ ਆ ਤੁਹਾਡੇ, ਇਹ ਵਧੀਆ ਆ, ਉੱਚੀ ਲੰਮੀ ਆ, ਪੂਰੇ ਖੁੱਲੀ ਬਾਡੀ ਦੀ ਆ।
ਇੱਕ ਆਹ ਘੋੜੀ ਨੁਕਰੀ ਆ ਬਾਈ। ਹਾਂਜੀ ਆ ਜਾ ਪੁੱਤ। ਹਾਂ ਵੀਰੇ, ਹਾਂਜੀ ਹਾਂਜੀ ਸਾਢੇ ਛਿਆਹਠ ਇੰਚ ਕੱਦ ਆ ਵੀਰੇ।
ਹਾਂ,
ਇਹ ਆਪ ਅਰਜਨ ਦੀ ਆ, ਰੌਲੀ ਵਾਲੀ ਦੀ। ਹਟ ਪੁੱਤ, ਕਮਲੀ ਹੋ ਗਈ।
ਅੱਛਾ, ਸਹੀ ਆ।
ਅਰਜਨ ਦੀ ਆ ਵੀਰੇ, ਰੌਲੀ ਵਾਲੀ ਦੀ। ਆ ਜਾ ਆ ਜਾ ਕੋਲੇ ਆ ਜਾ, ਕੋਈ ਨਾ ਕੋਈ ਨਾ, ਲੈ ਆਓ ਲੈ ਆਓ ਕੋਲੇ।
ਲੈ ਕੋਈ ਨਹੀਂ ਡੈਡੀ ਕੋਲ।
ਘੋੜੀ ਹਟਦੀ ਨਹੀਂ। ਹਾਂ ਵੀਰੇ, ਇਹ ਹੈਗੀ ਵੀਰੇ ਛੇ ਸਾਲ ਦੀ।
ਕਿੰਨੀ ਕੁ ਉਮਰ ਦੀ ਆ? ਅੱਛਾ, ਤੇ ਕੋਈ ਸੂਆ ਸਾ ਲਿਆ ਵੀ ਕਾ?
ਹਾਂ ਵੀਰੇ, ਹਾਂ ਵੀਰੇ, ਬਸ਼ੇਰੀ ਦੀ ਇਹਦੇ ਮਗਰ।
ਅੱਛਾ,
ਹੁਣ ਗਰਮੀ ਕਰਕੇ ਹੁਣ ਮਿਲਾਵਾਂਗੇ ਮੰਡੀ ਤੋਂ ਬਾਅਦ।
ਉਹ ਮੰਡੀ ਤੋਂ ਬਾਅਦ ਇਹ ਦਿਨ ਸ਼ੁਰੂ ਸ਼ੁਰੂ ਚੱਜਦੇ ਹੋਣੇ ਆ।
ਹਾਂ ਵੀਰੇ, ਹੁਣ ਤੈਨੂੰ ਪਤਾ ਹੀ ਆ ਹੁਣ ਸਭ ਨੂੰ ਵੀਰੇ।
ਜਿਹੜੇ ਪਹਿਲਾਂ ਪਹਿਲੇ ਦਿਨ ਹੀ ਇਦਾਂ ਦੇ ਸੀਗੇ ਨਾ, ਉਹ ਗਰਮੀ ਵਾਲੇ ਦਿਨ ਸੀ, ਉਹਨਾਂ ਦੇ ਵਿੱਚ ਤਾਂ ਕੀ ਬੰਦਾ ਬੱਚੇ ਲਵੇ ਕੀ ਛੱਡੇ, ਹਨਾ।
ਨਾ ਪੁੱਤ ਉਰੇ ਆ ਜਾ। ਹਾਂ ਵੀਰੇ, ਹਾਂ ਵੀਰੇ, ਇੱਕ ਆਹ ਬਸ਼ੇਰੀ ਆ ਬਾਈ, ਮੱਝੂ ਕੀ ਲੈਣ ਦੀ, ਨੀਲੀ
ਅੱਛਾ, ਇਹ ਕਿਹਦੀ ਹੋ ਗਈ?
ਮੱਝੂ ਨੀਲੀ ਆ ਬਾਈ, ਮੱਝੂ ਕੀ ਲੈਣ ਦੀ ਆ ਵੀਰੇ।
ਅੱਛਾ ਅੱਛਾ, ਲੈਂਦਾ।
ਹਾਂ ਚੰਗੇ ਘੋੜੇ ਦੀ ਆ ਬਾਈ।
ਹਾਂ, ਨਹੀਂ ਦਿਖਦੀ ਆ ਉਹ ਤਾਂ।
ਹਾਂ ਵੀਰੇ, ਇਹਦੀ ਵੀਰੇ ਹਲੇ ਦੋ ਦੰਦ ਲੱਗੀ ਨਹੀਂ।
ਇਹਦੀ ਕਿੰਨੀ ਕੁ ਉਮਰ ਹੋ ਗਈ? ਅੱਛਾ, ਉਹ ਖਰੀ ਆ, ਉੱਚੀ ਲੰਮੀ ਕਾਫੀ ਬਣ ਗਈ, ਹਾਈਟ ਹੁਈਟ ਹੋਣੇ ਕਾਫੀ ਕਰ ਗਈ ਆ।
ਹਾਂਜੀ ਹਾਂ ਵੀਰੇ, ਹਾਂ ਹਾਂ ਵੀਰੇ,
ਸਹੀ ਆ। ਤੇ ਤਿੰਨੇ ਆਪਣੇ ਸੀਗੇ ਲਿਆਂਦੇ ਇੱਕ?
ਹਾਂ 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 ਵੀਰੇ, ਆਹ ਜਾਨਵਰ ਵੀ ਆਪਣੀ ਹੈ।
ਅੱਛਾ, ਅਮਸ਼ੇਰੀ ਵੀ ਖਰੀ ਆ।
ਹਾਂ ਵੀਰੇ, ਹਾਂ ਵੀਰੇ, ਇਹ ਉਹ ਆ ਗੱਭਣਾ ਬਾਈ, ਇਹ ਆਪਣੇ ਹਾਂ ਨੁਕਰੇ ਘੋੜੇ ਤੋਂ ਚੰਗੇ ਤੋਂ।
ਇਹ ਕਿਹਦੀ ਹੈ? ਅੱਛਾ, ਆ ਕੁੜੀ। ਅੱਛਾ, ਹਾਂਜੀ। ਤੇ ਅੱਛਾ, ਪਹਿਲੇ ਸੂਈ ਦੀ ਪਿਛਲੇ ਦੀ ਨਾ ਨਾਲ ਹੀ ਆ।
ਆ ਇਹਦੀ ਆ ਬੱਚੀ ਹੈ ਇਹਦੀ। ਹਾਂ ਵੀਰੇ, ਹਾਂਜੀ ਇਹਦੀ ਘੋੜੀ ਦੀ ਹੈਗੀ ਚਾਰ ਕੁ ਸਾਲ ਵੀਰੇ, ਨਾ ਪੰਜ ਕੁ ਸਾਲ ਵੀਰੇ।
ਇਹ ਕਿੰਨੀ ਕੁ ਉਮਰ ਹੋ ਗਈ ਬੱਚੀ ਦੀ?
ਹਾਂ ਬੱਚੀ ਹੈਗੀ ਪੰਜ ਕੁ ਮਹੀਨਿਆਂ ਦੀ ਵੀਰੇ।
ਅੱਛਾ, ਬੱਚੀ ਦੀ ਠੀਕ ਹੈ, ਸੋਹਣੀ ਆ ਬੱਚੀ ਤਾਂ, ਖਰੀ ਆ, ਸਹੀ।
ਹਾਂ ਵੀਰੇ, ਬੱਚੀ ਆ ਖੜਨੇ ਵੀਰੇ।
ਇੱਧਰਲੇ ਪਾਸੇ ਹੈ ਨਾ ਇਹ ਵੀ, ਇੱਧਰ ਵੀ ਲੈ ਸਾਹਿਬ ਵੀਰੇ, ਮਾੜਾ ਘੁਮਾ ਦੇ ਇੱਧਰ ਨੂੰ ਵੀ ਕੈਮਰਾ ਬਈ।
ਹਾਂ ਵੀਰੇ, ਹਾਂ ਹਾਂ ਹਾਂ
ਆ ਵੀ ਬੱਚੇ ਵਧੀਆ ਤੇ।
ਆ ਚੰਬੀ ਘੋੜੀ ਆ ਬਾਈ ਇੱਕ।
ਹਾਂ, ਇਹ ਚੰਮੀ ਜ਼ਿਆਦਾ ਵਧੀਆ। ਹਾਂ, ਇਹ ਹੋਈ ਆ ਕੁੜੀ ਪੂਰੀ ਹੈਵੀ ਚ ਆ।
ਹਾਂ ਹਾਂ ਵੀਰੇ, ਜੰਬੀ ਆ। ਹਾਂ ਵੀਰੇ।
ਤੇ ਆ ਨੀਲੀ?
ਹਾਂ ਵੀਰੇ, ਉਹ ਨੀਲੀ, ਉਹ ਪੰਜ ਮਹੀਨੇ ਦੀ ਗੱਭਣ ਆ ਵੀਰੇ।
ਅੱਛਾ, ਕਿਹਦੇ ਤੋਂ?
ਨੀਲੀ, ਹਾਂ ਵੀਰੇ। ਇਹ ਵੀਰੇ ਆਪਣੇ ਉੱਥੇ ਸਾਡੇ ਲਵੀ ਘੋੜਾ ਵੀਰੇ, ਨੋਕਰਾ ਅਲੀ ਕਾਊਂਟਰ ਦਾ, ਉਹ ਤੋਂ ਆ ਵੀਰੇ।
ਅੱਛਾ, ਨੁਕਰੇ ਤੋਂ, ਠੀਕ ਹੈ।
ਹਾਂ, ਆਹ ਬੱਚਾ ਇੱਕ ਆਹ ਸੁਲਤਾਨ ਮਿਰਜੇ ਦਾ।
ਓਕੇ, ਬੱਚਾ ਵੀ ਸੋਹਣਾ ਆ ਤੁਹਾਡਾ।
ਹਾਂ, ਜਿਹੜਾ ਕਾਂਟਾ ਨਹੀਂ, ਕਾਂਟੇ ਦਾ ਬੱਚਾ ਗਿੱਦੜਬਾਹੇ ਆ, ਹਾਂ ਉਹਦਾ ਬੱਚਾ ਬਾਈ ਇਹ।
ਹਾਂਜੀ, ਕਿੰਨੀ ਕੁ ਉਮਰ ਦਾ ਹੋਊਗਾ?
ਇਹ ਵੀਰੇ ਹਲੇ ਚੌਕੜੀ ਆ ਮੂੰਹ ਲਾਲਾ ਤੋਂ, ਉਹ ਚਾਰ ਸਾਢੇ ਕੁ ਚਾਰ ਮਹੀਨਿਆਂ ਦਾ ਵੀਰੇ।
ਅੱਛਾ, ਨਹੀਂ ਸੋਹਣਾ ਬੱਚਾ, ਰੋਲਦਾ ਥੋੜਾ।
ਹਾਂਜੀ, ਚੰਗਾ ਹੁਣ ਇੱਥੇ ਆ ਕੇ ਜਾਨਵਰ ਦੂਏ ਲੋਟ ਹੋ ਜਾਂਦੇ ਨੇ ਮੰਡੀ ਤੇ। ਹਾਂ, ਰੁਲ ਜੰਬੋ ਹੋ ਜਾਂਦਾ ਵੀਰੇ, ਇਹ ਹੋ ਗਈ ਗੱਲ।
ਹਾਂ, ਕਿਵੇਂ ਪ੍ਰਬੰਧ ਪ੍ਰਬੰਧ ਸਹੀ ਆ ਮੰਡੀ ਦੇ?
ਬਹੁਤ ਵਧੀਆ ਵੀਰੇ। ਹਾਂ ਹਾਂ ਵੀਰੇ,
ਸੈੱਟ ਹੈ ਨਾ? ਬਸ ਆਹੀ ਚੀਜ਼ ਆ, ਥੋੜਾ ਜਿਹਾ ਜਾਨਵਰ ਬੇਆਰਾਮੀ ਕਰ ਜਾਂਦੇ ਆ ਇੱਥੇ ਇਹਨਾਂ।
ਹਾਂ ਬੇਰਾਮੀ ਕਰਕੇ ਹੋ ਜਾਂਦਾ। ਹੁਣ ਤੁਸੀਂ ਆਪ ਸਿਆਣੇ ਹੋ ਵੀਰੇ।
ਬਿਲਕੁਲ, ਇੱਥੇ ਇਦਾਂ ਇੱਕ ਤਾਂ ਦੋ ਦੋ ਮਿੰਟ ਬਾਅਦ ਦੇਖਣ ਵਾਲੇ ਆਉਂਦੇ ਆ, ਕੋਈ ਖਰੀਦਣਾ ਹੁੰਦਾ, ਕਈਆਂ ਕਈਆਂ ਨੇ ਨਹੀਂ ਵੀ ਖਰੀਦਣਾ, ਉਦਾਂ ਵੀ ਅਗਲਾ ਦੇਖਣ ਆਉਂਦਾ ਮੰਡੀ, ਕਹਿੰਦਾ ਯਾਰ ਆਹ ਜਾਨਵਰ ਸੋਹਣੇ ਆ।
ਹਾਂ ਵੀਰੇ, ਹਾਂ ਖੋਲ ਲਿਆ, ਹਾਂ ਕਿਸੇ ਨੇ ਖਰੀਦਣਾ ਕੋਈ ਜਿਵੇਂ ਵੀ। ਹਾਂ ਹਾਂ ਵੀਰੇ, ਹਾਂ
ਜਿੱਦਾਂ ਹੁਣ ਜਿਹੜਾ ਖਰਾ ਜਾਨਵਰ ਦੇਖਦਾ ਉਹਨੂੰ ਤਾਂ ਬੰਦਾ ਦੇਖਣ ਆਉਂਦਾ ਹੀ ਆ ਵੀ ਯਾਰ ਕੋਲ ਹੋ ਕੇ ਦੇਖੀਏ, ਹਨਾ।
ਬਿਲਕੁਲ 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 ਵੀਰੇ, ਬਿਲਕੁਲ ਬਿਲਕੁਲ।
ਹੁਣ ਇਹ ਜਿੱਦਾਂ ਬੱਚਾ ਆ, ਇਹ ਘਰ ਹੋਊਗਾ ਤੇ ਇਹਦੀ ਹੋਰ ਰੋਬ ਹੋਣਾ, ਹੋਰ ਟੈਕ ਹੋਣਾ।
ਹਾਂਜੀ, ਹਾਂ ਵੀਰੇ, ਹਾਂ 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 ਹਾਂ, ਸਹੀ, ਬਿਲਕੁਲ ਜੀ।
ਇੱਥੇ ਆ ਕੇ ਰੋਬ ਥੋੜਾ ਜਿਹਾ ਘਟਦਾ ਹੀ ਆ ਵੀ ਇੱਕ ਤਾਂ ਖਾਣਾ ਵੀ ਚੱਜ ਨਾਲ ਨਹੀਂ ਖਾਣਾ ਹੈਗਾ ਇਹਨਾਂ ਨੇ, ਕੋਈ ਇਕੱਠਾ ਨਹੀਂ ਚੱਜ ਨਾਲ, ਬੇਆਰਾਮੀ ਬਹੁਤ ਹੋ ਜਾਂਦੀ ਆ।
ਨਾ ਨਾ ਨਾ, ਸਹੀ ਆ, ਬੇਰਾਮੀ ਆ ਬਾਈ ਹੁਣ।
ਬਾਕੀ ਮੱਖੀ ਨਹੀਂ ਟਿਕਣ ਦਿੰਦੀ, ਮੱਖ ਨੇ ਬਹੁਤ ਤੰਗ, ਮੱਖ ਬਹੁਤ ਆ, ਮੱਖ ਤੰਗ ਕਰਦਾ ਬਸ ਇਹਨਾਂ ਨੂੰ।
ਹੂੰ, ਮੱਖ ਬਹੁਤ ਆ ਵੀਰੇ। ਹਾਂ ਵੀਰੇ,
ਇਹ ਵੀ ਚਾਹੀਦਾ ਥੋੜਾ ਜਿਹਾ ਕਿ ਜਿੱਦਾਂ ਮੰਡੀ ਤੋਂ ਪਹਿਲਾਂ ਮੱਖ ਦਾ ਕੋਈ ਪ੍ਰਬੰਧ ਇੱਥੇ ਸਪਰੇਅ ਵਗੈਰਾ ਜਾਂ ਜਾਂ ਸਪਰੇਆਂ ਵਗੈਰਾ ਕਰਵਾਈਆਂ ਜਾਣ ਹਨਾ ਮੰਡੀ ਵਾਲਿਆਂ ਵੱਲੋਂ,
<laughs> ਉਹਦਾ ਗੱਲ ਸਹੀ ਆ। ਹਾਂ ਵੀਰੇ, ਹਾਂ ਹਾਂ ਵੀਰੇ, ਇਹਨਾਂ ਨੂੰ ਚਾਹੀਦਾ ਵੀਰੇ, ਹਾਂ ਥੋੜਾ ਜਿਹਾ ਕਰ ਲੈਣ ਵੀਰੇ, ਵਧੀਆ।
ਥੋੜਾ ਜਿਹਾ ਪ੍ਰਬੰਧ ਆਲੇ ਦੁਆਲੇ ਜਿੰਨਾ ਵੀ ਆ, ਹਾਂ ਜਿੰਨਾ ਕੁ ਮਤਲਬ ਹੋ ਸਕੇ ਸਪਰੇਅ ਵਗੈਰਾ ਸੈੱਟ ਹੈ ਨਾ।
ਹਾਂ ਹਾਂ ਵੀਰੇ, ਹਾਂ ਇੱਕ ਤਾਂ ਊਂ ਕੁਛ ਆਹ ਵਧੀਆ ਜਿਹੜੀ ਇਹਨਾਂ ਦਾ ਆਹ ਆਪਣੇ ਵੱਡੇ ਜਿਹੜੇ ਵੀਰੇ ਹੋਣੀ ਪਹਿਲਾਂ ਆਉਂਦੇ ਨੇ, ਆਪਾਂ ਤਾਂ ਚੱਲ ਛੋਟੇ ਉਦੋਂ ਆ ਗਏ, ਇਹਨਾਂ ਨੇ ਜਿਹੜੀ ਮੰਡੀ ਵੀਹ ਦਿਨ ਮਗਰ ਕਰਤੀ, ਇਹਦੇ ਨਾਲ ਨਰਮਾਈ ਹੋ ਗਈ ਇਹਦੇ ਨਾਲ।
ਲੇਟ ਕਰ ਹਾਂਜੀ, ਇਹ ਆਹੋ ਇਹ ਵੀ ਪੁੱਛਣਾ ਸੀ ਵੀ ਲੇਟ ਕੀਤੀ ਇਸ ਵਾਰ ਮੰਡੀ ਹੈ ਨਾ ਵੀਹ ਕੁ ਦਿਨ, ਉਹਦਾ ਫਾਇਦਾ ਹੈਗਾ ਕੋਈ ਹੋਇਆ?
ਹਾਂ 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 ਵੀਰੇ, ਬਹੁਤ ਫਾਇਦਾ ਵੀਰੇ, ਬਾਹਲੀ ਜ਼ਿਆਦਾ।
ਗਰਮੀ ਘਟ ਗਈ
ਪਹਿਲਾਂ ਤਾਂ ਇਦੋਂ ਜ਼ਿਆਦਾ ਗਰਮੀ ਆ, ਤੁਹਾਨੂੰ ਪਤਾ ਹੀ ਆ ਹੁਣ।
ਬਹੁਤ, ਹਾਂ ਤੁਰ ਵੀ ਨਹੀਂ ਸੀ ਹੁੰਦਾ।
ਹੁਣ ਰਾਤ ਨੂੰ ਮੇਰੀ ਗੱਲ ਸੁਣਨਾ, ਰਾਤ ਨੂੰ ਬੰਦਾ ਪੈ ਤਾਂ ਜਾਂਦਾ ਆਰਾਮ ਨਾਲ, ਹਵਾ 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 ਪਾਸੋਂ ਚੱਲਦੀ ਆ, ਚੱਲ ਬੇਫਿਕਰੀ ਰਹਿੰਦੀ ਆ ਵੀਰੇ।
ਹਾਂ ਹਾਂ, ਠੰਡੀ ਹਵਾ ਹੁੰਦੀ ਆ, ਬਿਲਕੁਲ ਬੰਦਾ ਖੜਾ ਰਹਿੰਦਾ, ਬੈਠਾ ਰਹਿੰਦਾ, ਕੋਈ ਚੱਕਰ ਨਹੀਂ ਹੈਗਾ।
ਹਾਂ ਵੀਰੇ, ਹਾਂ
ਨਹੀਂ ਤਾਂ ਧੁੱਪ ਦਾ ਵੀ ਡਰ ਹੁੰਦਾ ਸੀ ਬੰਦੇ ਕੋਲ, ਉੱਦਾਂ ਵੀ ਪਸ਼ੂ ਦਾ ਵੀ ਜਾਨਵਰ ਦਾ ਵੀ ਡਰ ਸੀਗਾ ਵੀ ਧੁੱਪ ਦੇ ਵਿੱਚ ਨੁਕਸਾਨ ਹੋਣ ਦਾ ਵੀ ਕਾਫੀ ਡਰ ਰਹਿੰਦਾ ਆ।
ਹਾਂ ਜੀ, ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਸਹੀ ਆ ਗੱਲ ਜੀ।
ਤੇ ਠੀਕ ਆ ਵੀਰੇ, ਮਿਲਦੇ ਆ ਜੀ ਫਿਰ, ਘੁੰਮ ਲਈਏ ਘੁੰਮ ਲਈਏ, ਕੋਈ ਚੱਕਰ ਨਹੀਂ ਵੀਰੇ।
ਹਾਂ ਠੀਕ ਆ ਵੀਰੇ, ਬਹੁਤ ਧੰਨਵਾਦ ਵੀਰੇ ਤੁਹਾਡਾ। ਹੋਰ ਸਾਹਿਬ ਬਾਈ।